ਜੇ ਤੁਹਾਨੂੰ ਲੱਗਦਾ ਯਾਰ ਸੋਚੀ ਤਾਂ ਜਾਂਦਾ ਆਪਣੇ ਬਾਰੇ, ਓਏ ਫਿਰ ਫਿਰਦਾ ਤੁਰਿਆ ਰੋਜ਼। ਮੈਂ ਕੱਲ ਵੀ ਰਾਤ ਮੌੜ ਮੰਡੀ ਕਰਨੀ ਸੀ, ਸਾਢੇ ਨੌ ਵਜੇ ਵੀ ਦੇਖਿਆ ਹੋਣਾ ਲਾਈਵ। ਮੈਂ ਨਹੀਂ ਹਟਦਾ, ਨਾ ਮੈਂ ਥੱਕਾਂ। ਜੀਰੀ ਲਾਉਣ ਨਾਲ ਤਾਂ ਨਹੀਂ ਔਖਾ ਕੰਮ ਇਹ, ਕਣਕ ਵੱਢਣ ਨਾਲ ਤਾਂ ਨਹੀਂ ਔਖਾ, ਵੱਟਾਂ ਪੋਚਣ ਨਾਲ ਤਾਂ ਨਹੀਂ ਔਖਾ, ਕੱਖ ਕੱਢਣ ਨਾਲ ਤਾਂ ਨਹੀਂ ਔਖਾ, ਠੀਕ ਹੈ ਨਾ? ਤੜਕੇ ਛੇ ਵਜੇ ਤੁਰ ਪੈਣਾ ਮੈਂ ਤਾਂ, ਰਾਤ ਦੇ ਦਸ ਵਜੇ ਤੱਕ ਰੈਲੀਆਂ ਕਰਦਾ। ਇਹ ਮੈਂ ਤਾਂ ਇੱਕ ਦਿਨ ਚ ਵੀਹ ਵੀਹ ਪੱਚੀ ਪੱਚੀ ਰੈਲੀਆਂ ਕਰਦਾ ਨਾ। ਇਹ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਕੈਪਟਨ ਦੀ ਮੁੱਛਾਂ ਵਾਲੀ ਢਾਠੀ ਖੁੱਲਦੀ ਹੈ, ਬਾਰਾਂ ਵੀਹ ਤੇ ਦਾੜੀ ਵਾਲੀ, ਫਿਰ ਬਾਰਾਂ ਵੱਜ ਕੇ ਚਾਲੀ ਮਿੰਟ ਤੋਂ ਲੈ ਕੇ ਪੈਂਤੀ ਮਿੰਟਾਂ 'ਚ ਤਿੰਨ ਜਣੇ ਪਜਾਮੀ ਚੜਾਉਂਦੇ ਨੇ। ਇਹ ਲੈ ਲੂ ਜਿਵੇਂ ਤੂੜੀ ਵਾਲਾ ਭੂੰ ਕੱਸਣਾ ਹੋਵੇ। ਫਿਰ ਡੂਢ ਕੁ ਵਜੇ ਨਿਕਲਦੇ ਨੇ, ਕਹਿੰਦੇ ਚਲੋ ਪੰਜਾਬ ਬਚਾਈਏ। ਚਾਰ ਕੁ ਵਜੇ ਕਹਿੰਦੇ ਨੇ ਬਹੁਤ ਬਚ ਗਿਆ, ਚਲੋ ਚੱਲੀਏ ਘਰੇ। ਉਹਨੇ ਚਿਰ ਚ ਮੈਂ ਕੱਢ ਦੇਣਾ ਸਤਾਰਾਂ ਪਿੰਡ। ਆਹ ਫਰਕ ਹੈ ਬਸ। ਸੋ ਜੇ ਤੁਹਾਨੂੰ ਲੱਗਦਾ ਸਾਡੇ, ਤੁਹਾਨੂੰ ਮੇਰੇ ਚੋਂ ਆਪਦੇ ਪੁੱਤ ਭਤੀਜੇ ਨਜ਼ਰ ਆਉਂਦੇ ਨੇ, ਤੁਹਾਨੂੰ ਮੇਰੇ ਚੋਂ ਆਪਦੇ ਛੋਟੇ ਵੱਡੇ ਭਰਾ ਨਜ਼ਰ ਆਉਂਦੇ ਨੇ, ਤੁਹਾਨੂੰ ਮੇਰੇ ਚੋਂ ਆਪਣੀ ਚਾਚੇ ਤਾਏ ਨਜ਼ਰ ਆਉਂਦੇ ਨੇ, ਤਾਂ ਇੱਕ ਵਾਰੀ ਦੋਨੇ ਹੱਥ ਉੱਪਰ ਚੱਕ ਕੇ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਕਿਆ ਬਾਤ ਹੈ, ਥੋੜਾ ਜਿਹਾ ਹੋਰ ਗੂੰਜੇ ਅਸਮਾਨ, ਇਨਕਲਾਬ। ਇੱਧਰ ਢੀਂਡਸੇ ਕਾ ਘਰ ਨੇੜੇ ਹੀ ਹੈ, ਥੋੜਾ ਜਿਹਾ ਹੋਰ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਹੌਲੀ ਜਾਇਓ, ਆਰਾਮ ਨਾਲ ਜਾਇਓ, ਮੈਂ ਮਿਲ ਕੇ ਜਾਊਂ ਸਾਰਿਆਂ ਨੂੰ।
ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਆਪਣੇ ਸਤਿਕਾਰਯੋਗ ਭਗਵੰਤ ਮਾਨ ਜੀ ਦਾ।
ਸਰਕਾਰ।
ਸਾਰੇ ਨਗਰ ਵੱਲੋਂ ਤੇ ਸਾਡੇ ਨਗਰ ਦੀ ਪੁਰਖ ਵੋਟ ਪਹਿਲਾਂ ਦੀ ਤਰ੍ਹਾਂ।